Amritsar Kesari page ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਬੀਤੀ ਦੇਰ ਰਾਤ amritsar ਦੇ ਪ੍ਰੀਤ ਨਗਰ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਘਰ ਦੇ ਵਿੱਚ ਜਾ ਕੇ ਹਮਲਾ ਕੀਤਾ ਗਿਆ ਸੀ, ਤਾਂ ਝਗੜੇ ਦੀ ਵੀਡੀਓ ਵੀ ਸਾਹਮਣੇ ਆਈ ਹੈ। ਤਾਂ ਝਗੜਾ ਆਖਰਕਾਰ ਹੁੰਦਾ ਕੀ ਹੈ, ਸੱਚਾਈ ਕੀ ਹੈ, ਤਾਂ ਪੂਰੀ ਜਾਣਕਾਰੀ ਦੇ ਲਈ ਗੱਲਬਾਤ ਵੀ ਕਰਦੇ ਹਾਂ। ਤਾਂ ਸਾਡੇ ਨਾਲ ਉਹ ਨੌਜਵਾਨ ਵੀ ਮੌਜੂਦ ਨੇ ਜਿਹੜੇ ਉਸ ਘਰ ਦੇ ਵਿੱਚ ਜਾਂਦੇ ਨੇ। ਤਾਂ ਕੀ ਨਾਮ ਆ ਜੀ ਪਹਿਲਾਂ ਤੁਹਾਡਾ?
ਸਰ, ਮੇਰਾ ਨਾਮ ਬੰਨੀ।
ਹਾਂਜੀ, ਤੇ ਕੀ ਹੋਇਆ, ਝਗੜਾ ਕਿਉਂ ਹੋਇਆ ਪਹਿਲਾਂ ਤੁਹਾਡਾ ਉੱਥੇ?
ਸਰ ਜੀ, ਇਹ ਸਾਰੇ ਬੈਠੇ ਹੀ ਸ਼ਰਾਬ ਪੈਗ ਲਾ ਰਹੇ ਸੀ ਤੇ ਮੈਂ ਨਾ ਉੱਤੋਂ ਹੀ ਚਲ ਗਿਆ ਅਚਾਨਕ ਹੀ। ਚਲੋ ਮੈਂ ਵੀ, ਮੇਰਾ ਯਾਰ ਆ, ਉਹ ਵੀ ਫਰੈਂਡ ਹੈ ਜਿਹਦੇ ਘਰ ਗਏ ਆ, ਫਰੈਂਡ ਹੈਗਾ। ਚਲੋ ਅਸੀਂ ਗਏ ਆ ਘਰ ਤੇ ਨਾ ਇਹਨਾਂ ਨੇ ਨਾ ਕੋਈ ਬਹਿਸਬਾਜ਼ੀ ਹੋ ਗਈ ਸ਼ਰਾਬ ਤੋਂ। ਮਤਲਬ ਅੱਧੀ ਤੋਂ ਜ਼ਿਆਦਾ ਸ਼ਰਾਬ ਸੀ, ਮਤਲਬ ਆਹ ਗਲਾਸ ਸੀ ਇਹ, ਇਹਨਾਂ ਆਹ ਗਲਾਸ 'ਚ ਇਹਨਾਂ ਨਾਲ ਪੈਗ ਪਾ ਲਿਆ ਨਾ ਇੱਕ ਦੂਜੇ ਦੇ ਆਪਸ 'ਚ।
ਅੱਛਾ ਜੀ।
ਉਹਨੂੰ ਪਤਾ ਇਹਦਾ ਲੀਵਰ ਖਰਾਬ ਮੇਰੇ ਯਾਰ ਦਾ, ਮੇਰਾ ਯਾਰ ਆ 20 ਸਾਲ ਪੁਰਾਣਾ, ਤਾਂ ਪਤਾ ਜੋ ਯਾਰੀ ਹੁੰਦੀ ਹੈ। ਤੇ ਭਾਜੀ ਮਤਲਬ ਇੰਨਾ ਪਿਆਰ ਮੇਰੇ ਨਾਲ, ਇਹਨਾਂ ਨਾਲ ਪੈਗ ਪਾ ਲਿਆ। ਭਰਾ ਦਾ ਲੀਵਰ ਖਰਾਬ ਆ ਮੇਰੇ ਸੋਨੀ ਦਾ, ਠੀਕ ਹੈ। ਮੈਂ ਉਹਨੂੰ ਕਿਹਾ ਵਾ, ਮੈਂ ਕਿਹਾ ਡਾਕਟਰ ਸਾਹਿਬ ਤੁਹਾਨੂੰ ਪਤਾ ਵਾ ਉਹਦਾ ਲੀਵਰ ਖਰਾਬ ਹੈਗਾ ਵਾ, ਤੁਹਾਨੂੰ ਪਤਾ ਵਾ। ਚਲੋ ਭਰਾ ਮੇਰਾ ਫੂਤ ਬਾਈ, ਉਹਨੇ ਪਾਤੀ ਸੌ, ਉਹਨੇ ਜੀ ਸੌ ਤੋਂ ਸੌ ਪਾ ਦੇ ਤੋਂ ਉਹਨਾਂ ਦੀ ਸ਼ਰਤ ਸ਼ੁਰਤ ਲੱਗ ਗਈ ਨਾ, ਪਰ ਰੱਬ ਜਾਣੇ ਕੀ ਲੱਗੀ ਹੈ। ਜਦੋਂ ਗਿਆ ਵਾ ਤੇ ਇਹਨੇ ਮੇਰਾ ਯਾਰ ਪੈਗ ਪੀ ਗਿਆ, ਉਹਨੇ ਨਹੀਂ ਪੀਤਾ।
ਅੱਛਾ ਜੀ।
ਉਹਨੇ ਰੱਖਤਾ ਪੈਗ ਆਪਣਾ। ਉਹ ਤੋਂ ਬਾਅਦ ਮੇਰਾ ਯਾਰ ਉਲਟਾ ਕਰਨ ਲੱਗ ਪਿਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਉਹਨਾਂ ਗਲਤ ਕੀਤਾ ਵਾ। ਉਸ ਤੋਂ ਬਾਅਦ ਇਹਨੇ ਕੋਈ ਵੱਧ ਘੱਟ ਗੱਲ ਕੀਤੀ, ਉਹਨਾਂ ਗਾਲਾਂ ਗੁਲਾ ਕੱਢੀਆਂ, ਮੈਂ ਗੁੱਸਾ ਉਲਟਿਆ ਕਰਨ ਲੱਗ ਪਿਆ, ਫਲਾਣ ਢੀਂਗ ਵਾ। ਉਹ ਤੋਂ ਬਾਅਦ ਸਾਡੀ ਗੱਲ ਵਧੀ ਹੈ। ਉਹ ਤੋਂ ਬਾਅਦ ਗੱਲ ਜਦੋਂ ਮੈਂ ਗਿਆ ਵਾ, ਉਹਨੇ ਬਾਈ ਮੇਰੇ ਕੋਲ ਦੋ ਚਪੇੜਾਂ ਮਾਰੀਆਂ। ਉਹ ਤੋਂ ਬਾਅਦ ਬਹਿਸ ਹੋਈ ਹੈ।
ਤਾਂ ਉਹ ਤੋਂ ਝਗੜਾ ਵੱਧ ਗਿਆ ਬਾਅਦ ਵਿੱਚ ਤੁਹਾਡਾ?
ਸਰ ਵਧਿਆ ਵਾ।
ਤਾਂ ਉਸ ਤੋਂ ਬਾਅਦ ਤੁਸੀਂ ਉਹਦੇ ਘਰ ਦੇ ਵਿੱਚ ਚਲੇ ਜਾਂਦੇ ਹੋ?
ਸਰ ਜੀ, ਘਰ ਗਏ ਆ, ਕੋਈ ਇਹ ਵੀਰ ਹੈਗਾ ਰਿਸ਼ੀ, ਰਿਸ਼ੀ ਕੋਈ ਪਤਾ ਕਿਹੜਾ ਵੀਰ ਹੈਗਾ ਆਮ ਆਦਮੀ ਦਾ, ਤੇ ਉਹ ਵੀਰ ਹੈਗਾ ਵਾ, ਉਹਨੇ ਵੀਰ ਨੇ ਘਰ ਬੁਲਾ ਕੇ ਸਾਨੂੰ ਜੱਫੀਆਂ ਪਵਾਤੀਆਂ। ਚਲੋ ਜਿਹੜੀ ਗਲਤੀ ਹੋ ਗਈ ਛੱਡੋ। ਉਸ ਤੋਂ ਬਾਅਦ ਫੇਰ ਮੈਨੂੰ ਮੈਸੇਜ ਆਇਆ ਕੋਈ ਵੀਰ ਦਾ ਤੇ ਮੇਰੇ ਕੋਲ ਬੁਲਾਣ ਆਏ ਨੇ, ਫੇਰ ਮੈਂ ਗਿਆ ਵਾ। ਉਸ ਤੋਂ ਬਾਅਦ ਘਰ ਘਰ ਜਾਂ 5-10 ਮੁੰਡੇ ਬੁਲਾਏ ਹੋਏ ਨੇ, 5-10 ਮੁੰਡੇ ਬੁਲਾਏ, ਸਾਨੂੰ ਉਹਨਾਂ ਨੇ ਬੋਤਲਾਂ ਵੀ ਮਾਰੀਆਂ ਵਾ।
ਅੱਛਾ ਜੀ।
ਇਹਨਾਂ ਬੋਤਲਾਂ ਮਾਰੀਆਂ ਸਾਡੇ, ਉਹਨੇ ਮਤਲਬ ਆਪਣੀ ਜਿਹੜੀ ਵੀਡੀਓ ਡਿਲੀਟ ਕਰਤੀ ਹੈ, ਸਾਡੀ ਵੀਡੀਓ ਰੱਖ ਲਈ ਹੈ।
ਅੱਛਾ ਜੀ।
ਤੇ ਮੈਂ ਆਪਣੀ ਸੇਫਟੀ ਵਾਸਤੇ ਛੰਦ ਕੱਢਿਆ ਵਾ, ਕੱਲ ਮੇਰੇ ਕੋਈ ਰੱਬ ਨਾ ਕਰੇ ਕੋਈ ਗੋਲੀ ਗਾਲੀ ਮੈਨੂੰ ਮਾਰ ਦੇ ਤੇ ਮੈਂ ਤਾਂ ਆਪਣੀ ਸੇਫਟੀ ਰੱਖਾਂ। ਕੋਈ ਸਰਕਾਰ ਨੇ ਮੈਨੂੰ ਸੇਫਟੀ ਦਿੱਤੀ ਹੈ ਤੇ ਮੈਂ ਤਾਂ ਆਪਣਾ ਬਚਾਅ ਵਾਸਤੇ ਰੱਖਿਆ ਸਰ। ਆਹ ਵੇਲੋ ਸਰ ਜੀ, ਪੈਸੇ ਰਾਤੀ 20,000 ਕੈਸ਼ ਦਿੱਤਾ ਈ ਏ, ਆਹ ਸਵੇਰੇ ਵੀਰ ਨੂੰ ਪੈਸੇ ਪਾਇਆ। ਵੇਲੋ ਕੀ ਨਾਮ ਜੇ, ਆ ਵੇਲੋ ਸਰ ਕੀ ਨਾਮ ਲਿਖਿਆ ਏ। ਰੋਬਿਨ ਜੋਸ਼ੀ ਨੂੰ ਰਾਤੀ 20,000 ਕੈਸ਼ ਦਿੱਤਾ ਵਾ।
ਇਹ ਪੈਸੇ ਕਾਹਦੇ ਦਿੱਤੇ ਗਏ ਤੁਹਾਡੇ ਵੱਲੋਂ ਉਹਨਾਂ ਨੂੰ?
ਸਰ ਹੋ ਗਿਆ, ਰਾਜੀਨਾਮਾ ਕਰਾਤਾ ਵੀਰ ਨੇ, ਰਾਤੀ ਰਾਜੀਨਾਮਾ ਹੋਇਆ ਵਾ।
ਉਹ ਤੋਂ ਸਵੇਰੇ ਪਰਚਾ ਹੋ ਗਿਆ।
ਹਾਂ, ਸਵੇਰੇ ਪਰਚਾ ਕਰਾਤਾ ਉਹਨਾਂ ਨੇ। ਰਾਤੀ 30,000 ਦਿੱਤਾ ਜੀ, 20,000 ਰਾਤੀ, ਸਵੇਰੇ 10,000 ਰੁਪਇਆ, ਸਕਰੀਨਸ਼ਾਟ ਚੈੱਕ ਕਰ ਲਓ। ਉਸ ਤੋਂ ਬਾਅਦ ਪਰਚਾ ਹੋਇਆ ਜੀ, ਤੇ ਹਿਸਾਬ ਲਾ ਲਓ ਸਰ।
ਤਾਂ ਲੱਗਦਾ ਨਹੀਂ ਕਿ ਤੁਸੀਂ ਸਾਰੇ ਪੁਰਾਣੇ ਯਾਰ ਦੋਸਤ, ਜਿਸ ਤਰ੍ਹਾਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ, ਕਾਫੀ ਪੁਰਾਣੀ ਯਾਰੀ ਨੂੰ ਲੈ ਕੇ ਜਿਹੜਾ ਝਗੜਾ ਹੁੰਦਾ, ਰਾਜੀਨਾਮੇ ਦੀ ਵੀ ਰਾਤੋਂ ਰਾਤ ਗੱਲਬਾਤ ਹੋ ਜਾਂਦੀ ਹੈ, ਪਰ ਸਵੇਰੇ ਜਿਹੜੇ ਡਾਕਟਰ ਨੇ ਉਹ ਉੱਥੇ ਬਿਆਨ ਲਿਖਾਉਣ ਚੱਲ ਜਾਂਦੇ ਨੇ ਚੌਂਕੀ ਦੇ ਵਿੱਚ?
ਸਰ ਜੀ, ਉਹ ਮੇਰੇ ਵੀਰ ਹੈਗਾ ਵਾ ਐਮਐਲਏ ਕੋਈ ਦਫ਼ਤਰ ਖਾਸ ਹੈਗਾ ਵਾ, ਡਾਕਟਰ, ਮਤਲਬ ਡਾਕਟਰ ਕੋਈ ਹੈਗੇ ਨੇ, ਕੋਈ ਭਾਈ ਸਾਧੂ ਹਲਕਾ ਕਿਹੜਾ ਹਲਕਾ ਵਾ, ਉਹ ਮਤਲਬ ਐਵੇਂ ਤਮਾਸ਼ਾ ਰੱਬ ਨਾਲ ਕਿਹੜੀ ਉਹਨਾਂ ਲੱਗਦੀ ਸਾਡੇ ਖੁੰਦ ਵੀ ਪਰਮਾਤਮਾ ਜਾਣਦਾ। ਨਜਾਇਜ਼ ਪਰਚਾ ਕਟਾ ਰਿਹਾ ਸਾਡੇ, ਨਜਾਇਜ਼।
ਹੁਣ ਜਿਹੜਾ ਮੰਨ ਲਓ ਜਿੰਨਾ ਸਾਡੀ ਝਗੜ ਹੋਈ ਹੈ, ਸਾਡਾ ਰਾਤੀ ਰਾਜਮਾ ਹੀ ਕਰਾਤਾ ਇਹਨਾਂ ਨੇ, ਜੱਫੀਆਂ ਪਈਆਂ ਰਾਤੀ, ਅਸੀਂ ਘਰੋਂ ਚਾਹ ਪੀ ਗਏ ਇਹਨਾਂ ਘਰੋਂ, ਰਾਤੀ ਚਾਹ ਪੀਤੀ, ਉਸ ਤੋਂ ਬਾਅਦ ਭਾਈ ਗੱਲ ਵਧੀ ਹੈ ਜੋ ਇਹਨੇ ਮੁੰਡੇ ਬੁਲਾਏ ਨੇ ਘਰ ਆ।
ਤਾਂ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਜਿਹੜੀ ਵੀਡੀਓ ਦਿੱਤੀ ਗਈ ਹੈ, ਉਹਦੇ ਵਿੱਚ ਪਿਸਤੌਲ ਤੁਸੀਂ ਦੱਸਿਆ ਕਿ ਮੈਂ ਆਪਣਾ ਸੇਫਟੀ ਵਾਸਤੇ ਕੱਢਿਆ, ਤੇ ਜੇਕਰ ਗੱਲ ਕਰੀਏ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਦੋ ਗੋਲੀਆਂ ਵੀ ਜਿਹੜੀਆਂ ਚਲਾਈਆਂ ਗਈਆਂ ਨੇ।
ਮੈਂ ਕਹਿੰਦਾ ਸਰ ਜੀ, ਵੀਡੀਓ ਸਾਰੀ ਬਣੀ ਉਹਨਾਂ ਕੋਲ। ਵੇਖੋ, ਆਪਾਂ ਗਾਲਾਂ ਮੰਦਾ ਵੀ ਕੱਢਿਆ ਤਾਂ ਮੈਂ ਗੁੱਸੇ ਬੰਦਾ ਗਾਲਾਂ ਮੰਦਾ ਕਰਤਾ, ਵੀਡੀਓ ਬਣੀ। ਜੇ ਇੱਕ ਵੀ ਗੋਲੀ ਚੱਲੀ ਹੋਵੇ, ਮੈਂ ਨਾ ਪੁਲਿਸ ਮੈਨੂੰ 302 ਪਰਚਾ ਹੁਣੇ ਦੇ ਦੇ, ਹਲੇ ਬੰਦਾ ਮਰਿਆ ਨਹੀਂ, ਪਹਿਲਾਂ ਕਹਿੰਦਾ 302 ਪਰਚਾ ਦੇ ਦੇ ਪੁਲਿਸ। ਧੱਕਾ ਨਾ ਕਰੇ ਪੁਲਿਸ, ਜੋ ਜਾਇਜ਼ ਕਾਰਵਾਈ ਬਣਦੀ ਉਹ ਕਰੇ।
ਤਾਂ ਤੁਸੀਂ ਵੇਖਿਆ ਕਿ ਇਹਨਾਂ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਇਹਨਾਂ ਵੱਲੋਂ ਦੱਸਿਆ ਗਿਆ ਕਿ ਜੋ ਸੱਚਾਈ ਹੈ ਤਾਂ ਉਸ ਦੇ ਮੁਤਾਬਕ ਮੇਰੇ ਉੱਪਰ ਕਾਰਵਾਈ ਕੀਤੀ ਜਾਵੇ। ਤਾਂ ਜੇਕਰ ਅਸੀਂ ਗੱਲ ਕਰੀਏ, ਸ਼ਰਾਬ ਇਹਨਾਂ ਸਾਰਿਆਂ ਦੇ ਵੱਲੋਂ ਪੀਤੀ ਗਈ ਸੀ ਤਾਂ ਉਸ ਨੂੰ ਲੈ ਕੇ ਜਿਹੜਾ ਝਗੜਾ ਹੋ ਜਾਂਦਾ, ਤਾਂ ਜਿਹੜਾ ਨੌਜਵਾਨ ਦਾ ਲੀਵਰ ਖਰਾਬ ਆ, ਤਾਂ ਅਸੀਂ ਉਸ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਦੇ ਹਾਂ। ਤਾਂ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸੋਨੀ ਭਾਜੀ।
ਹਾਂਜੀ, ਕੀ ਗੱਲ ਹੋਈ ਤੁਹਾਡੀ ਰਾਤੀ ਉੱਥੇ?
ਗੱਲ ਕੁਛ ਨਹੀਂ ਹੋਈ, ਮੈਨੂੰ ਇਹਨਾਂ ਨੇ ਫੋਨ ਕੀਤਾ ਤੇ ਮੈਂ ਗਿਆ ਉੱਥੇ, ਤੇ ਇਹ ਬੈਠੇ ਹੀ ਆਪਸ 'ਚ ਪੈਗ ਪੁਗ ਲਾ ਰਹੇ ਸੀ ਤੇ ਮੈਂ ਬਹਿ ਗਿਆ ਤੇ ਉਹਨੇ ਮੇਰੇ ਨਾਲ ਸ਼ਰਤ ਲਾ ਲਈ।
ਅੱਛਾ ਜੀ।
ਤੇ ਮੈਨੂੰ ਕਹਿੰਦਾ ਤੁਹਾਡਾ ਲੀਵਰ ਸਹੀ ਹੋ ਗਿਆ। ਮੈਂ ਕਿਹਾ ਨਹੀਂ, ਹਜੇ ਕਿੱਥੇ ਸਹੀ ਹੈ, ਡਾਕਟਰਾਂ ਨੇ ਦਵਾਈ ਚੱਲਣ ਦੀ ਮੇਰੀ। ਤੇ ਕਹਿੰਦਾ ਨਹੀਂ, ਤੁਹਾਡੇ ਨਾਲ ਇੱਕ ਪੈਗ ਲਾਣਾ। ਮੈਂ ਕਿਹਾ ਮੈਂ ਨਹੀਂ ਲਾਣਾ, ਮੇਰਾ ਲੀਵਰ ਦੀ ਪ੍ਰੋਬਲਮ ਨੂੰ ਪਚਦਾ ਨਹੀਂ ਆ। ਉਹਨੇ ਮੈਨੂੰ ਸਹੁੰ ਪਾਤੀ, ਫਿਰ ਮੇਰੇ ਨਾਲ ਸ਼ਰਤ ਲਾਉਣ ਲੱਗ ਪਿਆ। ਸ਼ਰਤ ਲਾ ਲਈ ਤੇ ਫਿਰ ਉਹਨੇ ਪੈਗ ਪਾਤਾ ਗਲਾਸ ਭਰ ਕੇ ਤੇ ਕਹਿੰਦਾ ਪੀਓ। ਉਹਨੇ ਵੀ ਚੁੱਕ ਲਿਆ, ਮੈਂ ਵੀ ਚੁੱਕਿਆ, ਮੈਂ ਪੀ ਲਿਆ, ਉਹਨੇ ਪੀਤਾ ਨਹੀਂ। ਉਸ ਤੋਂ ਬਾਅਦ ਮੈਨੂੰ ਪਚਿਆ ਨਹੀਂ ਅੰਦਰ, ਫਿਰ ਮੈਂ ਉਲਟੀ ਮਾਰਨ ਚੱਲ ਗਿਆ ਵਾਸ਼ਰੂਮ 'ਚ।
ਤਾਂ ਤੁਹਾਡੀ ਹਾਲਤ ਖਰਾਬ ਹੋ ਗਈ ਦੇਰ ਰਾਤ।
ਉਸ ਤੋਂ ਬਾਅਦ 'ਚ ਇਹਨਾਂ ਨੇ ਇੱਕ ਦੂਜੇ ਨੂੰ ਇਹ ਗਾਲਾਂ ਗੁਲਾਂ ਕੱਢਣ ਲੱਗ ਪਏ ਤੇ ਫਿਰ ਇਹਨਾਂ ਦੀ ਹੱਥੋਂ ਪਾਈ ਹੋਈ। ਉਸ ਤੋਂ ਬਾਅਦ ਹੋਰ ਕੋਈ ਨਹੀਂ ਗੱਲ ਹੋਈ।
ਤਾਂ ਹੁਣ ਤੁਹਾਡੀ ਕੀ ਮੰਗ ਹੈ, ਕਿਉਂਕਿ ਤੁਹਾਡੇ ਉੱਪਰ ਜਿਹੜੀ ਕਾਰਵਾਈ ਹੈ ਉਹਨਾਂ ਦੇ ਵੱਲੋਂ ਕਰਵਾਈ ਜਾ ਰਹੀ ਹੈ, ਉਹ ਕਹਿੰਦੇ ਨੇ ਕਿ ਦੇਰ ਰਾਤ ਆ ਕੇ ਸਾਡੇ ਘਰ ਦੇ ਉੱਪਰ ਹਮਲਾ ਕਰ ਦਿੱਤਾ ਗਿਆ, ਦਾਤਰ ਮਾਰ ਦਿੱਤੇ ਗਏ ਨੇ, ਗੁੰਡਾਗਰਦੀ ਕੀਤੀ ਗਈ ਹੈ।
ਭਾਜੀ, ਜੋ ਹੈਗਾ ਨਾ ਉਹ ਤੁਹਾਡੇ ਸਾਹਮਣੇ ਹੀ ਹੈ, ਜੋ ਵੀ ਹੈਗਾ ਵੀਡੀਓ ਤੁਸੀਂ ਵੇਖ ਲਈ, ਸਭ ਕੁਝ ਵੇਖ ਲਿਆ, ਪਰ ਜੋ ਨਜਾਇਜ਼ ਆ ਉਹ ਨਜਾਇਜ਼ ਨਹੀਂ ਨਾ ਹੋਣਾ ਚਾਹੀਦਾ, ਜੋ ਜਾਇਜ਼ ਆ ਉਹਦੇ ਹਿਸਾਬ ਨਾਲ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜਾ ਹਾਂ, ਧੱਕਾ ਨਹੀਂ ਹੋਣਾ ਚਾਹੀਦਾ।
ਧੱਕਾ ਨਹੀਂ ਹੋਣਾ ਠੀਕ। ਤਾਂ ਤੁਸੀਂ ਵੇਖਿਆ ਕਿ ਇਹ ਦੋ ਨੌਜਵਾਨ ਬਿਲਕੁਲ ਅੱਜ ਮੀਡੀਆ ਦੇ ਸਾਹਮਣੇ ਆਏ ਨੇ। ਇਹਨਾਂ ਦੇ ਵੱਲੋਂ ਪੂਰੀ ਜਿਹੜੀ ਜਾਣਕਾਰੀ ਹੈ ਸਾਨੂੰ ਦਿੱਤੀ ਗਈ ਹੈ ਕਿ ਦੇਰ ਰਾਤ ਜਿਹੜਾ ਝਗੜਾ ਹੋਇਆ, ਫਿਲਹਾਲ ਉਸ ਝਗੜੇ ਦੇ ਵਿੱਚ ਕੋਈ ਵੀ ਜਿਹੜੀ ਗੋਲੀ ਆ ਉਹ ਨਹੀਂ ਚੱਲੀ। ਤਾਂ ਇਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜੇ ਪਹਿਲਾਂ ਉਹਨਾਂ ਦੇ ਵੱਲੋਂ ਨੌਜਵਾਨਾਂ ਨੂੰ ਘਰ ਦੇ ਵਿੱਚ ਬੁਲਾਇਆ ਗਿਆ ਸੀ ਤਾਂ ਉਹ ਵੀਡੀਓ ਕਿਉਂ ਨਹੀਂ ਦਿੱਤੀ ਗਈ। ਫਿਲਹਾਲ ਉਹਨਾਂ ਦੇ ਘਰ ਦੇ ਬਾਹਰ ਕੈਮਰੇ ਵੀ ਜਿਹੜੇ ਨੇ ਲੱਗੇ ਹੋਏ ਨੇ, ਪਰ ਚੱਲਦੇ ਨਹੀਂ ਪਏ ਨੇ। ਜੇਕਰ ਅਸੀਂ ਗੱਲ ਕਰੀਏ ਪੰਜਾਬ ਪੁਲਿਸ ਦੀ ਤਾਂ ਪੰਜਾਬ ਪੁਲਿਸ ਦੇ ਮੁਲਾਜ਼ਮ ਦੇਰ ਰਾਤ ਉੱਥੇ ਪਹੁੰਚਦੇ ਨੇ, ਪੂਰੀ ਘਟਨਾ ਦਾ ਉਹਨਾਂ ਦੇ ਵੱਲੋਂ ਜਾ ਕੇ ਦੇਖਿਆ ਜਾਂਦਾ ਹੈ। ਤਾਂ ਨਾ ਹੀ ਰੈਸਟੋਰੈਂਟ ਦੇ ਵਿੱਚ ਕੋਈ ਕੈਮਰੇ ਲੱਗੇ ਨੇ, ਨਾ ਹੀ ਉਹਨਾਂ ਦੇ ਘਰ ਦੇ ਬਾਹਰ ਕੋਈ ਕੈਮਰੇ ਲੱਗੇ ਨੇ, ਜਿਸ ਨੂੰ ਲੈ ਕੇ ਇਹ ਝਗੜਾ ਹੁੰਦਾ। ਤਾਂ ਫਿਲਹਾਲ ਜਿਹੜੇ ਨੌਜਵਾਨ ਨੇ ਮੀਡੀਆ ਸਾਹਮਣੇ ਆਏ ਨੇ ਤਾਂ ਉਹਨਾਂ ਦੇ ਵੱਲੋਂ ਜਿਹੜਾ ਵਾ ਸੱਚਾਈ ਦਾ ਸਾਥ ਦਿੱਤਾ ਜਾਵੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਹਾ ਸਰ ਜੀ, ਇੱਕ ਬੇਨਤੀ, ਮੈਨੂੰ ਗੱਲ ਦਾ ਜਵਾਬ ਦਿਓ, ਤੁਸੀਂ ਭਰਾ ਜੇ ਸਾਰੇ, ਪੰਜਾਬ ਪੁਲਿਸ ਤੇ ਹੈਗੀ ਹੈ। ਵੇਖੋ, ਘਰ 'ਚ ਕੈਮਰੇ ਲੱਗੇ ਹੋਣ, ਵੇਖੋ ਉਹ ਵੀਡੀਓ ਦਿੱਤੀ, ਆਪਣੀ ਜਿਹੜੀ ਵੀਡੀਓ ਬਣੀ ਉਹ ਦੇਤੀ ਹੈ। ਅਸਲ ਜਿਹੜਾ ਡੱਬਾ ਨਾ ਇਹਨਾਂ ਗਾਇਬ ਕਰਤਾ ਵਾ। ਜਿਹੜੀ ਅਸਲ ਵੀਡੀਓ, ਜਿਹੜੀ ਅਸੀਂ ਘਰ ਦੇ ਅੰਦਰ ਗਏ ਆ, ਜੱਫੀਆਂ ਜੁਫੀਆਂ ਪਾਈਆਂ ਆਪਾਂ, ਉਹ ਮਤਲਬ ਉਹ ਵੇਲੇ ਕੀ ਕਹਿੰਦੇ ਕੈਮਰੇ ਨਹੀਂ ਚੱਲਦੇ ਵੇ। ਤੁਸੀਂ ਮੈਨੂੰ ਗੱਲ ਦਾ ਜਵਾਬ ਦਿਓ, ਬੰਦਾ ਕੈਮਰੇ ਲਵਾਉਂਦਾ ਕਾਹਦੇ ਵਾਸਤੇ ਲਵਾਉਂਦਾ ਵਾ?
ਕੈਮਰੇ ਆਪਣੀ ਸੇਫਟੀ ਵਾਸਤੇ।
ਜਿਹੜੀ ਤੁਸੀਂ ਰਾਤੀ ਕਿੰਨੇ ਵਜੇ ਉਹਨਾਂ ਦੇ ਘਰ ਦੇ ਵਿੱਚ ਜਾਂਦੇ ਹੋ?
ਸਰ ਜੀ, ਮੇਰੇ ਹਿਸਾਬ ਨਾਲ ਪਹਿਲਾਂ ਆਪਾਂ ਜਦੋਂ ਗਏ ਨਾ, ਜਦੋਂ ਵੀਰ ਨੇ ਬੁਲਾਇਆ ਵਾ, ਤੇ ਵੀਰ ਨੇ ਬੁਲਾਇਆ ਵਾ, ਰੋਬਿਨ ਜੋ ਵੀ ਨਾਮ ਵੀਰ ਦਾ, ਉਹਨੇ ਬੁਲਾਇਆ, ਆਮ ਆਦਮੀ ਦਾ ਹੈਗਾ ਵਾ, ਉਹਨੇ ਬੁਲਾਇਆ, ਘਰ ਗਏ ਵਾ। ਮੇਰੇ ਹਿਸਾਬ ਨਾਲ 10 11 ਟਾਈਮ ਹੋਣਾ ਵਾ, 10 11 ਵਜੇ ਵਿੱਚ ਦਾ। ਸਾਡੇ ਵੇਲੇ ਜੱਫੀਆਂ ਪਾਈਆਂ ਸੀ, ਘਰੋਂ ਚਾਹ ਪੀ ਕੇ ਆਏ ਆ। ਉਹ ਚਾਹ ਪੀ ਕੇ ਬਾਅਦ ਚੋਂ ਫਿਰ ਉਹਨੂੰ ਮੈਸੇਜ ਆਇਆ ਵਾ, ਜਦੋਂ ਅਸੀਂ ਚੌਂਕ 'ਚ ਖਲੋਤੇ ਨਾ, ਤੇ ਬਾਹਰ ਮੈਸੇਜ ਤੋਂ ਭਾਈ ਉਹਨੇ ਬੁਲਾ ਲਏ, ਗੱਲ ਸੁਣੋ। ਉਹ ਤੋਂ ਪਹਿਲਾਂ ਇਹਨੇ ਮੁੰਡੇ ਬੁਲਾ ਲਏ ਸੀ। ਜਦੋਂ ਬਾਹਰ ਚੱਲੇ ਨਾ, ਜਦੋਂ ਬਾਹਰ ਖਲੋਤੇ ਪਾਂਦਾ ਮੈਂ, ਜਦੋਂ ਮੁੰਡੇ ਮੁੰਡੇ ਆਏ, ਪਹਿਲਾਂ ਇਹਨੇ ਮੁੰਡੇ ਬੁਲਾ ਲਏ ਸੀ, ਮਤਲਬ 10 12 ਮੁੰਡੇ ਘਰ ਸੀ ਇਹਨਾਂ ਦੇ। ਉਸ ਤੋਂ ਬਾਅਦ ਸਰ ਜੀ ਕੋਈ ਗਾਲਾਂ ਮੰਦਾ ਕੱਢਿਆ ਨਾ, ਵੀਡੀਓ ਬੋਤਲਾਂ ਮਾਰੀਆਂ ਵਾ। ਜਦੋਂ ਉਹਨਾਂ ਨੇ ਮੇਰੇ ਬੋਤਲਾਂ ਮਾਰੀਆਂ, ਵੱਟੇ ਮਾਰੇ, ਉਹ ਤਾਂ ਭਾਈ ਮੈਂ ਆਪਣੀ ਸੇਫਟੀ ਕੱਢੀ ਏ। ਕੱਲ ਨੂੰ ਰੱਬ ਨਾ ਕਰੇ, ਚਲੋ ਬੋਤਲਾਂ ਮਾਰੀ, ਚਲੋ ਅਸੀਂ ਪਿੱਛੇ ਹੋ ਗਏ ਆ, ਠੀਕ ਹੈ। ਬਾਅਦ ਚ ਮੈਂ ਆਪਣਾ ਕੱਢਿਆ ਸਰ ਸੇਫਟੀ ਆਪਣੀ।
ਤਾਂ ਤੁਹਾਡੀ ਕੀ ਮੰਗ ਆ ਹੁਣ?
ਮੈਂ ਕਹਿੰਦਾ ਸਰਕਾਰ ਨੂੰ ਕਹਿੰਦਾ ਮੈਂ, ਪੰਜਾਬ ਪੁਲਿਸ ਨੂੰ ਜਾਣਾ ਵੀ, ਮਤਲਬ ਜੋ ਇੰਚਾਰਜ ਸਾਡੇ ਸਰ ਹੋਣੀ, ਮੈਂ ਕਹਿੰਦਾ ਇਹਨਾਂ ਦੇ ਘਰ ਦੇ ਕੈਮਰੇ ਲੱਗੇ ਨਾ, ਉਹ ਫੁੱਲਾ ਫਲਾਈ ਕੀਤੀ ਜਾਵੇ। ਜਿਹੜੇ ਡੱਬੇ ਨੇ ਘਰ ਦੇ ਡੱਬੇ, ਉਹ ਫੁੱਲਾ ਫਲਾਈ, ਸਹੀ ਸਾਰੀ ਸੱਚਾਈ ਪਤਾ ਲੱਗ ਜੂਗੀ। ਕੋਈ ਵੇਖੋ ਕੈਮਰੇ ਲੱਗੇ ਨੇ, ਅੰਦਰ ਵੀ ਕੈਮਰਾ ਲੱਗਾ ਇਹਨਾਂ ਦਾ। ਮੈਂ ਕਹਿੰਦਾ ਫੋਨ ਨਾ ਵੇਖਾਂ ਨਾ, ਜਿਹੜੇ ਘਰ ਦੇ ਕੈਮਰੇ ਲੱਗੇ, ਡੱਬਾ ਇਹਨਾਂ ਕੋਲ ਹੈਗਾ ਵਾ, ਇਹਨਾਂ ਕਿਤੇ ਗਾਂਹ ਪਿਛਾਂਹ ਕਰਤਾ ਵਾ ਡੱਬੇ, ਸਰ ਤੁਹਾਨੂੰ ਸਾਰੀ ਸੱਚਾਈ ਪਤਾ ਲੱਗ ਜਾਏਗੀ।
ਠੀਕ, ਤਾਂ ਤੁਸੀਂ ਵੇਖਿਆ ਕਿ ਨੌਜਵਾਨ ਮੀਡੀਆ ਦੇ ਸਾਹਮਣੇ ਆਏ ਨੇ। ਫਿਲਹਾਲ ਇਹਨਾਂ ਦੇ ਵੱਲੋਂ ਵੱਡੀ ਜਿਹੜੀ ਮੰਗ ਰੱਖੀ ਗਈ ਹੈ, ਇਹਨਾਂ ਦਾ ਕਹਿਣਾ ਹੈ ਕਿ ਪੰਜਾਬ ਪੁਲਿਸ ਦੇਰ ਰਾਤ ਉੱਥੇ ਮੌਕੇ ਤੇ ਪਹੁੰਚਦੀ ਹੈ ਤਾਂ ਇਹਨਾਂ ਦੇ ਘਰ ਦੇ ਬਾਹਰ ਜਿਹੜੇ ਕੈਮਰੇ ਨੇ ਉਹਦਾ ਡੀਵੀਆਰ ਚੈੱਕ ਕੀਤਾ ਜਾਵੇ, ਤਾਂ ਸੱਚਾਈ ਜਿਹੜੀ ਹੈ ਸਾਹਮਣੇ ਲਿਆਂਦੀ ਜਾਵੇ ਕਿ ਆਖਰਕਾਰ ਸੱਚਾਈ ਕੀ ਆ। ਤਾਂ ਜੇਕਰ ਇਹ ਕਹਿੰਦੇ ਨੇ ਕਿ ਅਸੀਂ ਗਲਤ ਹਾਂ ਤਾਂ ਸਾਡੇ ਉੱਪਰ ਜ਼ਰੂਰ ਕਾਰਵਾਈ ਕੀਤੀ ਜਾਵੇ, ਪਰ ਸੱਚਾਈ ਜਿਹੜੀ ਆ ਉਹ ਜ਼ਰੂਰ ਸਾਹਮਣੇ ਆਉਣੀ ਚਾਹੀਦੀ ਆ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.